ਹਾਂਜੀ ਫੇਸਬੁੱਕ ਫੈਮਿਲੀ, ਅਸੀਂ ਲੱਗੇ ਸੀ ਮਾਂ ਪੁੱਤ ਚਾਹ ਪੀਣ। ਕਹਿੰਦਾ ਮੈਂ ਪਰੌਂਠਾ ਖਾਣਾ ਚਾਹ ਨਾਲ, ਤੇ ਇਹਦਾ ਹਾਲ ਦੇਖੋ। ਇਹਨੂੰ ਪੁੱਛੋ ਹੋਰ ਭਜਾਉਣੀ ਆ ਸਾਈਕਲੀ ਹੈ। ਰਾਤ ਟਿਕਿਆ ਰਿਹਾ ਮਾੜਾ ਜਿਹਾ ਤੇ ਗੋਲੀਆਂ ਦਿੱਤੀਆਂ ਸੀ ਉਹਨੇ ਡਾਕਟਰ ਨੇ ਜਿਹੜੀਆਂ, ਤੇ ਮੈਂ ਗੋਲੀਆਂ ਦਿੱਤੀਆਂ ਨਹੀਂ। ਮੈਂ ਰਾਤ ਮੈਂ ਕਹਾ ਨਾ ਕਈ ਵਾਰੀ ਕਿਤੇ ਬਾਹਲਾ ਨਾ ਨਾ ਡੋਜ਼ ਹੋ ਜੇ, ਨਸ਼ੇ ਨੁਸ਼ੇ ਵਾਲ ਨੂੰ ਹੋਣ ਕਈ ਵਾਰੀ, ਤੇ ਮੈਂ ਡਰਦੀ ਨੇ ਗੋਲੀਆਂ, ਮਾਵਾਂ ਦੇ ਦਿਲ ਇਹੋ ਜਿਹੇ ਹੁੰਦੇ ਆ। ਤੇ ਹੁਣ ਮੈਂ ਕਿਹਾ ਰੋਟੀ ਖਵਾ ਕੇ ਦਿੰਨੀ ਗੋਲੀਆਂ, ਤੇ ਹੁਣ ਹਾਏ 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 ਦਿਖਾ ਦਿੰਦਾ ਹੀ ਹਾਏ ਹਾਏ, ਤੇ ਸਕੂਲ ਵੀ ਨਹੀਂ ਗਿਆ ਹੈ। ਤੈਨੂੰ ਪੁੱਛੋ ਵੀ ਹੋਰ ਭਜਾਉਣੀ ਆ ਸਾਈਕਲ, ਤੇ ਹੁਣ ਵੇਲੇ ਬੈਠਾ ਕਿਵੇਂ ਆਏ ਆਏ ਬੈਠਾ ਆਏ ਕਰੀ। ਮੈਂ ਕਿਹਾ ਮਾੜਾ ਜਿਹਾ ਸਿੱਧਾ ਹੋ। ਤੇ ਮੈਂ ਕਿਹਾ ਨਾ ਬੱਬੂ ਡਾਕਟਰ ਰਾਜੇ ਨੇ ਤੈਨੂੰ ਉਹਦੇ ਲੈ ਚੱਲਦੀ ਆ, ਤੇ ਮੈਂ ਕਿਹਾ ਉਹਨੇ ਨਹੀਂ ਅਗਲੇ ਨੇ ਤਰਸ ਤੁਰਸ ਕਰਨਾ, ਤਾਂ ਤੇਰੀ ਬਾਂਹ ਫੜ ਕੇ ਦਵਾ ਆਏ ਆਏ ਘਕਾ ਕੇ ਵੇਖਣੀ ਆ। ਤੇ ਹੁਣ ਮੈਂ ਕਿਹਾ ਚੱਲ ਚਾਹ ਪੀ ਲੈ, ਆਪਾਂ ਬੱਬੂ ਦੇ ਚੱਲਦੇ। ਕਹਿੰਦਾ ਮੈਂ ਕਿਹਾ ਕੀ ਹੋ ਗਿਆ? ਬੱਬੂ ਦੇ ਬੱਬੂ ਦੇ ਨਹੀਂ ਆ। ਹਾਏ ਪੁੱਤ ਸੌਰੀ, ਮੈਨੂੰ ਪਤਾ ਨਹੀਂ ਸੀਗਾ। ਨਹੀਂ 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 ਪੁੱਤ, ਨਹੀਂ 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 ਬਿੱਟੂ, ਲੈ ਲੈ ਰੋਟੀ ਦੇਵਾਂ, ਰੋਟੀ ਖਾ ਲੈ। ਸੂ ਤੋਂ ਕੇ ਬੈਠ ਤੇ ਢੋਲਾ ਕੇ ਆ ਜਾ। ਆ ਜਾ ਪੁੱਤ, ਸੌਰੀ। ਮੈਂ ਬਾਹਾਂ ਫੜ ਕੇ ਹੈਂ ਨਹੀਂ ਬਾਹਣਾ। ਚੰਗਾ ਆਪੇ ਬਹਿ ਜਾ ਫਿਰ, ਆਪੇ ਕਹੂਗਾ ਮੈਂ ਹੋ ਜਾਣਾ ਨੂੰ ਆਏ ਮੇਰੇ ਪੀੜ ਲੱਗਦੀ, ਦੁੱਖ ਲੱਗਦਾ ਮੈਨੂੰ। ਜੇ ਮੈਨੂੰ ਕਹਿਣਾ ਪੁੱਤ ਨਾ ਭਜਾਵੇ, ਪੁੱਤ ਨਾ ਲੈ ਕੇ ਜਾ ਸਾਈਕਲ, ਬਸ ਆਵੇ ਇੱਥੇ ਹੀ ਆ, ਇੱਥੇ ਕਹਿ ਕੇ ਹੋ ਨਿਕਲ ਜਾਂਦਾ ਦੂਜੇ ਵਿਹੜੇ। ਤੇ ਹੁਣ ਬੈਠਾ ਕੱਲ ਦਾ ਨੇ ਮੈਨੂੰ ਵਕਤ ਨੂੰ ਫੜਾਇਆ। ਮੈਂ ਤਾਂ ਆਪ ਵਕਤਾਂ ਦੀ ਮਾਰੀ, ਅੱਗੇ ਮੇਰੇ ਧੌਣ ਚੋਂ ਪੀੜ ਨਿਕਲਦੀ ਆ, ਉਧਰੋਂ ਕੰਮ ਇੰਨੇ ਘਰ ਦੇ, ਕੱਲ ਟੂਟੀ ਨਹੀਂ ਆਏਗੀ, ਪਾਣੀ ਨਹੀਂ ਭਰਿਆ ਸੀਗਾ, ਤੇ ਜੇ ਆ ਵੀ ਜਾਂਦੀ ਤਾਂ ਭਰਿਆ ਫੇਰ ਵੀ ਨਹੀਂ ਸੀ ਜਾਣਾ, ਕਿਉਂਕਿ ਬਾਅਦ ਵਿੱਚ ਅਸੀਂ ਚੱਲ ਕੱਲ ਘਰੇ ਹੈ ਨਹੀਂ ਸੀਗੇ। ਤੇ ਅੱਜ ਟੂਟੀ ਆਈ, ਤੇ ਪਹਿਲਾਂ ਤਾਂ ਮੈਂ ਕਿਹਾ ਟੂਟੀ ਆਈ ਨਹੀਂ, ਗੁਆਂਢੀਆਂ ਨੂੰ ਮੈਂ ਕਿਹਾ ਪਾਣੀ, ਉਹ ਕਹਿੰਦੇ ਭਰ ਲਿਓ, ਪਾਈਪ ਲੈ ਜਾਓ ਕਿ ਲਿਆਓ ਕਿਸੇ ਦਾ ਤੇ ਪਾਣੀ ਭਰ ਲਓ। ਤੇ ਜਦ ਨੂੰ ਮੈਂ ਟੁੱਲੂ ਪੰਪ ਤੇ ਲਾ ਕੇ ਪਲੱਗ ਸੁੱਚ ਛੱਡੀ ਤੇ ਕੁਦਰਤੀ ਕਿਤੇ ਟੂਟੀ ਆ ਗਈ। ਮੈਂ ਤਾਂ ਵੈਸੇ ਹੀ ਛੱਡੀ ਸੀ ਸੁੱਚ, ਮੈਂ ਕਿਹਾ ਚੱਲ ਜੇ ਆ ਗਿਆ ਹੋਇਆ ਘੁੱਟ ਜਾ, ਮੈਂ ਕਿਹਾ ਚੱਕ ਚੁੱਕ ਜੂਗਾ ਖੜਾ ਖੜੋਤਾ ਪਾਣੀ ਕਿਤੇ, ਤੇ ਵੈਸੇ ਤਾਂ ਚੱਕਦਾ ਨਹੀਂ ਹੁੰਦਾ। ਤੇ ਲੈਟਰਿਨ ਬਾਥਰੂਮ ਧੋਤਾ, ਪੰਡ ਲੀੜਿਆਂ ਦੀ ਧੋਤੀ, ਭਾਂਡੇ ਦਾ ਟੋਕਰਾ ਮਾਂਜਿਆ, ਰੋਟੀ ਲਾਈ, ਪਿੰਡ ਚੋਂ ਜਾ ਕੇ ਆਈ, ਭਾਈ ਤੋਂ ਸਾਗ ਲਿਆ, ਪਹਿਲਾਂ ਤੜਕੇ ਉੱਠ ਕੇ ਗੁਰਦੁਆਰੇ ਗਈ, ਤੇ ਹੁਣ ਦੂਜੀ ਵਾਰੀ ਫੇਰ ਚਾਹ ਬਣਾਈ, ਵਿੱਚ ਦੀ ਦੁੱਧ ਤੱਤਾ ਕੀਤਾ। ਤੇ ਹਜੇ ਲੋਕ ਮੈਨੂੰ ਕਹਿੰਦੇ ਮੈਂ ਵਿਹਲੀ ਆ। ਹੈਂ। ਹੁਣ ਬਿਸਤਰੇ ਚੱਕੇ, ਹਜੇ ਅੰਦਰੋਂ ਝਾੜੂ ਲਾਉਣ, ਤੇ ਹੁਣ ਇਹਨੂੰ ਲੈ ਕੇ ਜਾਊਂਗੀ ਬਾਗਲ ਤੇ ਨਾ ਹੀ ਧਰਨਾ ਹੈ ਸਾਗ। ਤੇ ਆਪ ਮੇਰੇ ਕੱਲ ਦਾ ਵਲ ਪਿਆ ਧੌਣ ਚ, ਮੈਂ ਆਪ ਕੱਲ ਡਾਕਟਰ ਤੋਂ ਉਧਰੋਂ ਟੀਕਾ ਭਰਾ ਜਦੋਂ ਵਿਚਾਰਾ ਆਇਆ ਉਹ ਲਵਾ ਕੇ ਲਿਆਇਆ, ਤੜਕੇ ਵਲ ਕਢਾ ਕੇ ਆਂਦਾ, ਤੇ ਹਜੇ ਵੀ ਮੇਰੀ ਧੌਣ ਇੱਥੋਂ ਪੀੜ ਕਰਦੀ ਆ, ਕਿਸੇ ਪਾਸੇ ਨਹੀਂ ਆਈ, ਇੱਧਰ ਉੱਧਰ ਮੋੜੀ ਜਾਂਦੀ ਧੌਣ, ਇੰਨੀ ਜ਼ਿਆਦਾ ਤਕਲੀਫ ਹੋਵੇ। ਤੋਤੇ ਕਟਾਰਾਂ ਕਿੰਨੇ ਆ ਗਏ। ਚਲੋ ਠੀਕ ਆ ਜੀ, ਅਸੀਂ ਚਾਹ ਪੀ ਲਗੇ ਹੁਣ।